ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਘਰ ਬੈਠੇ ਹੋਏ ਆਪਦੇ ਪਰਿਵਾਰਾਂ ਦੇ ਵਿੱਚ ਆਪਣੇ ਲੋਕ ਗੀਤਾਂ, ਲੋਕ ਬੋਲੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਆਪਾਂ ਆਂਟੀ ਜੀ ਦੇ ਨਾਲ ਬੈਠੇ ਹੋਏ ਹਾਂ ਜੀ, ਨਾਲ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਤੇ ਨਾਲ ਨਾਲ ਆਪਾਂ ਲੋਕ ਗੀਤ ਗਾਉਂਦੇ ਹਾਂ। ਸੋ ਅੱਜ ਆਪਾਂ ਇੱਥੇ ਆਏ ਹਾਂ ਤੇ ਆਪਾਂ ਥੋੜ੍ਹਾ ਜਿਹਾ ਆਂਟੀ ਜੀ ਨੂੰ ਪੁੱਛਦੇ ਹਾਂ ਵੀ ਉਹਨਾਂ ਨੂੰ ਕਿਵੇਂ ਦਾ ਲੱਗ ਰਿਹਾ ਹੈ ਨਾ, ਕਿਉਂਕਿ ਇਹਨਾਂ ਨਾਲ ਗੱਲਬਾਤ ਜਦੋਂ ਹੋਈ ਸੀ ਤਾਂ ਇਹ ਕਹਿੰਦੇ ਸੀ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੀ ਰੀਝ ਸੀ ਕਿ ਆਪਾਂ ਇਕੱਠੇ ਹੋਈਏ, ਲੋਕ ਗੀਤ ਗਾਈਏ। ਸੋ ਆਂਟੀ ਜੀ ਦੱਸੋ, ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ ਲੋਕ ਗੀਤਾਂ ਨੂੰ ਗਾ
ਮੈਨੂੰ ਵੀਰਪਾਲ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ, ਮੈਨੂੰ ਥੋੜ੍ਹੀ ਘਬਰਾਹਟ ਵੀ ਹੈ ਕਿਉਂਕਿ ਮੈਂ ਤੁਹਾਡੇ ਨਾਲ ਪਹਿਲੀ ਵਾਰ ਗਾ ਰਹੀ ਹਾਂ, ਹੈ ਨਾ।
ਗਾ ਰਹੀ ਹਾਂ? ਹਾਂਜੀ
ਬਾਕੀ ਮੈਨੂੰ ਜਿਵੇਂ ਇੰਡੀਆ ਮੈਂ ਤੁਹਾਡੇ ਗੀਤ ਸੁਣਦੀ ਸੀ ਤਾਂ ਮੈਨੂੰ ਇਹ ਨਹੀਂ ਸੀ ਪਤਾ ਤੁਸੀਂ ਇੱਥੇ ਐਡਮਿੰਟਨ 'ਚ ਆ ਗਏ ਆ, ਠੀਕ ਆ।
ਹਾਂਜੀ
ਤਾਂ ਮੈਂ ਕੁਦਰਤੀ ਟੀਵੀ 'ਤੇ ਲਾਇਆ ਤਾਂ ਮੈਨੂੰ ਉਹਦੇ 'ਚੋਂ ਪਤਾ ਲੱਗਾ ਤੁਸੀਂ ਐਡਮਿੰਟਨ ਆ, ਹੈ ਨਾ। ਤਾਂ ਫਿਰ ਮੈਂ ਤੁਹਾਡੇ ਨਾਲ ਹੌਲੀ ਹੌਲੀ ਫੋਨ ਥਰੂ ਲਿੰਕ ਬਣਾਇਆ, ਰਾਬਤਾ ਕੀਤਾ ਤੇ ਅੱਜ ਮੈਨੂੰ ਬਹੁਤ ਖੁਸ਼ ਹਾਂ ਆਪਾਂ ਮਿਲ ਕੇ ਗੀਤ ਗਾ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ। ਬਾਕੀ ਜਿਹੜੀ ਘਬਰਾਹਟ ਵਾਲੀ ਗੱਲ ਆਂਟੀ ਜੀ, ਕਿਉਂਕਿ ਆਪਣਾ ਹਮੇਸ਼ਾ ਇਹ ਰਹਿੰਦਾ ਕਿ ਲੋਕ ਗੀਤਾਂ ਨੂੰ ਕੋਈ ਆਪਾਂ ਬਾਹਲਾ ਪ੍ਰੋਫੈਸ਼ਨਲ ਤਰੀਕੇ ਨਾਲ ਨਹੀਂ, ਕਿਉਂਕਿ ਜਦੋਂ ਆਪਣੀਆਂ ਪੁਰਾਣੀਆਂ ਬਜ਼ੁਰਗ ਮਾਵਾਂ ਗਾਉਂਦੀਆਂ ਹੁੰਦੀਆਂ ਸੀ ਹਨਾ, ਹੇਕ ਕਈ ਵਾਰ ਉੱਚੀ ਵੀ ਚਲੀ ਜਾਂਦੀ ਸੀ, ਨੀਵੀਂ ਵੀ ਰਹਿ ਜਾਂਦੀ ਸੀ ਹਨਾ।
ਹਾਂ, ਠੀਕ ਹੈ। ਹਾਂ, ਚਲੀ ਜਾਂਦੀ ਸੀ, ਨੀਵੇਂ ਚਲੀ ਜਾਂਦੀ,
ਜੇ ਦੋ ਜਾਣੀਆਂ ਗਾਉਂਦੀਆਂ ਸੀ, ਕਈ ਵਾਰ ਕੋਈ ਇੱਕ ਜਾਣੀ ਟੱਪਾ ਛੱਡ ਵੀ ਜਾਂਦੀ ਸੀ, ਹਾਂਜੀ, ਭੁੱਲ ਵੀ ਜਾਈਦਾ ਸੀ।
ਛੱਡ ਵੀ ਦਿੰਦੀ, ਭੁੱਲ ਵੀ ਜਾਈਦਾ ਸੀ। ਹਾਂ,
ਕਿਉਂਕਿ ਆਪਣਾ ਹੁੰਦਾ ਕਿ ਆਪਾਂ ਲੋਕ ਗੀਤਾਂ ਨੂੰ ਹੂ ਬਹੂ ਜਿਵੇਂ ਆਪਣੇ ਪੁਰਾਣੇ ਸਮੇਂ ਵਿੱਚ ਗਾਉਂਦੇ ਸੀ ਹਨਾ, ਆਪਾਂ ਉਹਨਾਂ ਨੂੰ ਉਵੇਂ ਹੀ ਗਾਉਣਾ ਏ। ਸੋ ਤੁਸੀਂ ਜਮਾਂ ਹੀ ਘਬਰਾਹਟ ਮਹਿਸੂਸ ਨਹੀਂ ਕਰਨੀ, ਤੁਸੀਂ ਇਹ ਸੋਚਣਾ ਵੀ ਆਪਾਂ ਬਸ ਵਿਆਹ ਤੇ ਬੈਠੇ ਗਾਉਂਦੇ ਪਏ ਹਾਂ, ਠੀਕ ਹੈ ਜੀ।
ਬੈਠੇ ਗਾਉਂਦੇ ਆ। ਸਾਰਿਆਂ ਤੋਂ ਹਿੰਮਤ ਮੇਰੀ ਨੂੰਹ ਸੁਖਪ੍ਰੀਤ, ਇਹਨੇ ਸਾਰਾ ਕੁਛ ਇਹ ਪ੍ਰਬੰਧ ਕੀਤਾ, ਹਨਾ।
ਹਾਂਜੀ ਹਾਂਜੀ, ਮੈਂ ਇੱਕ ਜ਼ਿਕਰ ਕਰਨਾ ਚਾਹੂੰਗੀ ਕਿ ਆਂਟੀ ਜੀ ਦਾ ਪਰਿਵਾਰ ਬਹੁਤ ਹੀ ਚੰਗਾ ਪਰਿਵਾਰ ਹੈ ਜੀ।
ਹਾਂ,
ਇਹਨਾਂ ਦਾ ਬੇਟਾ, ਇਹਨਾਂ ਦੀ ਨੂੰਹ ਇੱਥੇ ਆ, ਬਾਕੀ ਬੱਚੇ ਇਹਨਾਂ ਦੇ ਬਰੈਂਪਟਨ ਰਹਿੰਦੇ ਆ, ਇਹ ਐਡਮੈਂਟਨ ਰਹਿੰਦੇ ਆ। ਸੋ ਇਹਨਾਂ ਦੀ ਸਭ ਤੋਂ ਪਹਿਲਾਂ ਨੂੰਹ ਤਾਂ ਮੈਂ ਨਹੀਂ ਕਹੂੰਗੀ, ਮੈਂ ਬੇਟੀ ਕਹੂੰਗੀ ਹੈ ਨਾ, ਕਿ ਉਹਨਾਂ ਨਾਲ ਮੇਰੀ ਗੱਲ ਹੋਈ ਸੀ ਤਾਂ ਉਹਨਾਂ ਨੇ ਬਹੁਤ ਚੰਗੀ ਗੱਲਬਾਤ ਕੀਤੀ, ਆਪਾਂ ਨੂੰ ਪਤਾ ਲੱਗ ਜਾਂਦਾ ਹੈ ਨਾ।
ਬੇਟੀ ਆ। ਹਾਂ
ਮੈਨੂੰ ਲੱਗਦਾ ਆਂਟੀ ਤੋਂ ਵੱਧ ਚਾਅ ਉਹਨਾਂ ਨੂੰ ਸੀਗਾ ਤੇ ਹਾਂਜੀ ਉਹ ਵੀ ਬਹੁਤ,
ਹਾਂ, ਬਹੁਤ ਖੁਸ਼ ਸੀ। ਹਜੇ ਮੈਂ ਤਾਂ ਵਿੱਚ ਦੀ ਥੋੜ੍ਹੀ ਤੁਹਾਡੀ ਗੱਲ ਵਿੱਚ ਮੈਂ ਢਿੱਲੀ ਪੈਂਦੀ ਸੀ, ਇਹ ਕਹਿੰਦੀ ਨਹੀਂ ਮੰਮੀ ਹੁਣ ਢਿੱਲੇ ਨਹੀਂ ਪੈਣਾ ਤੁਸੀਂ।
ਹਾਂਜੀ, ਕਿਉਂਕਿ ਉਹਨਾਂ ਨੇ ਮੈਨੂੰ ਦੱਸਿਆ ਵੀ ਸੀਗਾ ਕਿ ਮੰਮੀ ਦੀ ਬਹੁਤ ਲੰਬੇ ਸਮੇਂ ਤੋਂ ਰੀਝ ਆ, ਉਹ ਤੁਹਾਨੂੰ ਲੱਭਦੇ ਸੀ ਵੀ ਤੁਸੀਂ ਕਿੱਥੇ ਆ, ਮੈਂ ਲੋਕ ਗੀਤ ਗਾਵਾਂ।
ਹਾਂ ਹਾਂ,
ਹਮੇਸ਼ਾ ਹੀ ਜੀ ਜਿੱਥੇ ਆਪਣੇ ਪਰਿਵਾਰ ਦਾ ਆਪਣੇ ਨਾਲ ਸਹਿਯੋਗ ਹੁੰਦਾ ਤਾਂ ਹੀ ਆਪਾਂ ਅੱਗੇ ਵੱਧਦੇ ਹਾਂ। ਜੇ ਮੈਂ ਤੇ ਵੀਰਪਾਲ ਅੱਜ ਇੱਥੋਂ ਆ ਤਾਂ ਸਾਡੇ ਪਰਿਵਾਰਾਂ ਦਾ, ਸਾਡੇ ਦੋਹਾਂ ਪਰਿਵਾਰਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਆ, ਤਾਂ ਹੀ ਅੱਜ ਅਸੀਂ ਇੱਥੇ ਬੈਠੇ ਹਾਂ। ਕਿਉਂਕਿ ਪਹਿਲਾਂ ਵੀ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਹੁੰਦੀਆਂ ਸੀ। ਇੱਕ ਆਮ ਘਰ 'ਚੋਂ ਉੱਠਣਾ, ਇੱਕ ਪਿੰਡ 'ਚੋਂ ਉੱਠਣਾ ਹੈ ਨਾ, ਬਹੁਤ ਵੱਡੀ ਗੱਲ ਹੁੰਦੀ। ਸਭ ਤੋਂ ਪਹਿਲਾਂ ਮਾਪਿਆਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਉਸ ਤੋਂ ਬਾਅਦ ਜੇ ਆਪਾਂ ਜ਼ਿੰਦਗੀ ਵਿੱਚ ਅੱਗੇ ਵਧਣਾ ਹੈ, ਚੰਗੇ ਕੰਮ ਕਰਨੇ ਆ, ਤਾਂ ਜਿਹੜੇ ਘਰੇ ਆਪਾਂ ਜਾਂਦੇ ਹਾਂ, ਆਪਾਂ ਵਿਆਹ ਕਰਾ ਕੇ, ਜੇ ਉੱਥੇ ਆਪਾਂ ਨੂੰ ਬਹੁਤ ਪਿਆਰ ਸਤਿਕਾਰ ਮਿਲਦਾ, ਬਹੁਤ ਸਹਿਯੋਗ ਮਿਲਦਾ, ਤਾਂ ਆਪਾਂ ਬਿਨਾਂ ਕਿਸੇ ਅੜਚਨ ਤੋਂ ਹੈ ਨਾ ਖੁਸ਼ੀਆਂ ਦੇ ਨਾਲ ਅੱਗੇ ਵੱਧ ਸਕਦੇ ਹਾਂ। ਤਾਂ ਇਸ ਗੱਲ ਤੋਂ ਮੈਂ ਤੇ ਵੀਰਪਾਲ ਪਰਮਾਤਮਾ ਦਾ ਬਹੁਤ ਹੀ ਸ਼ੁਕਰਾਨਾ ਕਰਦੇ ਹਾਂ ਕਿ ਅਸੀਂ ਜੋ ਆਪਦੀ ਜ਼ਿੰਦਗੀ ਵਿੱਚ ਚਾਹਿਆ ਅਸੀਂ ਉਹੀ ਪਾਇਆ, ਉਵੇਂ ਦੇ ਸਾਨੂੰ ਪਰਿਵਾਰ ਮਿਲੇ ਆ ਜੀ। ਪਰਮਾਤਮਾ ਅੱਗੇ ਇਹੀ ਦੁਆ ਹੈ ਜੀ ਸਾਰੀਆਂ ਧੀਆਂ ਨੂੰ ਐਵੇਂ ਜਿਹੇ ਪਰਿਵਾਰ ਮਿਲਣ, ਹਾਂਜੀ, ਅੱਗੇ ਵੱਧਦੀਆਂ ਰਹਿਣ।
ਧੀਆਂ ਨੂੰ ਇਹੋ ਜਿਹੇ ਪਰਿਵਾਰ ਮਿਲਣ।
ਸੋ ਇੱਕ ਹੁਣ ਬਹੁਤ ਹੀ ਖੂਬਸੂਰਤ ਜਿਹਾ ਲੋਕ ਗੀਤ ਆ, ਉਹ ਤੁਹਾਨੂੰ ਸੁਣਾਵਾਂਗੇ।
ਆਇਆ ਸੀ ਤੜਕੇ ਵੇ ਸਿੰਘ ਜੀ, ਉੱਠ ਚੱਲਿਆ ਲੜ ਕੇ ਵੇ, ਦੱਸ ਕੇ ਤਾਂ ਜਾਇਓ ਵੇ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਆਇਆ ਸੀ ਰਾਤੀ ਵੇ ਸਿੰਘ ਜੀ, ਚੜ੍ਹ ਸੁੱਤਾ ਸਵਾਤੀ ਵੇ, ਕੀਦੇ ਨਾਲ ਕਰੀਏ ਵੇ ਸਿੰਘ ਜੀ ਗੱਲੀਂ ਤੇ ਬਾਤੀਂ ਵੇ, ਦੱਸ ਕੇ ਤਾਂ ਜਾਇਓ ਵੇ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਆਇਆ ਸਵੇਰੇ ਵੇ ਸਿੰਘ ਜੀ, ਚੜ੍ਹ ਸੁੱਤਾ ਬਨੇਰੇ ਵੇ, ਕੀਦੇ ਨਾਲ ਕਰੀਏ ਵੇ ਸਿੰਘ ਜੀ ਦੁੱਖਾਂ ਦੇ ਝੇੜੇ ਵੇ, ਦੱਸ ਕੇ ਤਾਂ ਜਾਇਓ ਵੇ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਆਇਆ ਸੀ ਭਲਕੇ ਵੇ ਸਿੰਘ ਜੀ, ਉੱਠ ਚੱਲਿਆ ਟਲ ਕੇ ਵੇ, ਦੱਸ ਕੇ ਤਾਂ ਜਾਇਓ ਵੇ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਉਮੀਦ ਹੈ ਜੀ ਇਹ ਪਿਆਰਾ ਜਿਹਾ ਲੋਕ ਗੀਤ ਤੁਹਾਨੂੰ ਬਹੁਤ ਚੰਗਾ ਲੱਗਿਆ ਹੋਊਗਾ। ਚੰਗਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।